ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੁਖ ਦਵਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪਹਿਲਾ। ਚੋਰ ਸਲਾਹੈ ਚੀਤ ਨ ਪੀਜੈ, ਚੋਰ ਸਲਾਹੈ ਚੀਤ ਨ ਪੀਜੈ। ਜੇ ਬਦੀ ਕਰੇ ਤਾਂ ਤਸੂ ਨ ਸੀਜੈ। ਚੋਰ ਕੀ ਹਾਮਾ ਭਰੇ ਨ ਕੋਇ, ਚੋਰ ਕੀਆ ਚੰਗਾ ਕਿਉ ਹੋਇ। ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੇ ਬੁਝੀਐ ਸਚਿਆਰ। ਰਹਾਉ। ਚੋਰ ਸੁਹਾਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਣਾ। ਜੇ ਸਾਥ ਰਖੀਐ ਦੀਜੈ ਰਲਾਏ, ਜਾਂ ਪਰਖੀਐ ਖੋਟਾ ਹੋ ਜਾਏ। ਜੈਸਾ ਕਰੇ ਸੋ ਤੈਸਾ ਪਾਵੈ, ਆਪ ਬੀਜ ਆਪੇ ਖਾਵੈ। ਜੇ ਵਡਿਆਈਆਂ ਆਪੇ ਖਾਏ, ਜੇਹੀ ਸੁਰਤ ਤਿਹੈ ਰਹਿ ਜਾਏ। ਜੇ ਸੋ ਕੂੜੀਆਂ ਕੂੜ ਕਬਾੜ, ਪਾਵੇ ਸਭ ਆਖੋ ਸੰਸਾਰ। ਤੁਧ ਭਾਵੈ ਅੱਧੀ ਪਰਵਾਨਾ, ਨਾਨਕ ਜਾਣੈ ਜਾਣ ਸੁਜਾਨ। ਜੇ ਸੋ ਕੂੜੀਆਂ ਕੂੜ ਕਬਾੜ, ਪਾਵੈ ਸਭ ਆਖੋ ਸੰਸਾਰ। ਤੁਧ ਭਾਵੈ ਅੱਧੀ ਪਰਵਾਨ, ਨਾਨਕ ਜਾਣੈ ਜਾਣ ਸੁਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।